Nihang ਸਿੰਘਾਂ ਨੇ ਵੱਢੇ ਪਿਓ ਪੁੱਤ, ਘਰ ਵੜ ਕੇ ਕੀਤਾ ਹਮਲਾ, ਪੈਸਿਆਂ ਦੇ ਚੱਕਰ ਵਿੱਚ ਕੀਤਾ ਜਾਨਲੇਵਾ ਹਮਲਾ। ਪੰਜਾਬ 'ਚ ਆਏ ਦਿਨ ਨਿਹੰਗਾਂ ਦੇ ਬਾਣੇ 'ਚ ਕੁਝ ਲੋਕ ਸ਼ਰੇਆਮ ਹਮਲੇ ਕਰ ਰਹੇ ਨੇ, ਕਦੀ ਕਿਸੇ ਸ਼ਹਿਰ, ਕਦੀ ਕਿਸੇ ਸ਼ਹਿਰ, ਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਉਹਨਾਂ ਦੇ ਉੱਪਰ ਲੱਗ ਰਹੇ ਨੇ। ਤੇ ਅੱਜ ਇਸੇ ਤਰ੍ਹਾਂ ਦਾ ਮਾਮਲਾ ਤਰਨ ਤਾਰਨ ਤੋਂ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕੁਝ ਲੋਕ ਨਿਹੰਗ ਸਿੰਘਾਂ ਦੇ ਬਾਣੇ 'ਚ ਇੱਕ ਘਰ 'ਚ ਵੜ ਕੇ ਤਲਵਾਰਾਂ ਨਾਲ ਪਿਓ ਪੁੱਤ ਨੂੰ ਵੱਢ ਦਿੰਦੇ ਨੇ ਤੇ ਜਿਸ 'ਚ ਪਿਓ ਦੀ ਮੌਤ ਹੋ ਜਾਂਦੀ ਹੈ ਤੇ ਪੁੱਤ ਵੀ ਗੰਭੀਰ ਰੂਪ 'ਚ ਜ਼ਖਮੀ ਹੁੰਦੇ ਨੇ। ਦੱਸਿਆ ਜਾ ਰਿਹਾ ਕਿ ਉਹਦਾ ਗੁੱਟ ਵੱਢ ਦਿੱਤਾ ਗਿਆ। ਨਿਹੰਗਾਂ ਦੇ ਬਾਣੇ 'ਚ ਆਏ ਮੁਲਜ਼ਮਾਂ ਨੇ ਘਰ ਦੀਆਂ ਮਹਿਲਾਵਾਂ ਸਾਹਮਣੇ ਜਾਨਲੇਵਾ ਹਮਲਾ ਕਰ ਦਿੱਤਾ। ਘਟਨਾ ਦੀ ਵੀਡੀਓ ਵੀ ਸਾਹਮਣੇ ਆਈ, ਜਿਸ 'ਚ ਦੇਖਿਆ ਜਾ ਸਕਦਾ ਹੈ nihag singh ਕੁਝ ਵਿਅਕਤੀਆਂ ਨਾਲ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। nihag singh ਇੱਕ ਘਰ ਦੇ ਅੰਦਰ ਦਾਖਲ ਹੁੰਦੇ ਹਨ ਤੇ ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਕਾਫੀ ਧੱਕਾ ਮੁੱਕੀ ਹੁੰਦੀ ਹੈ ਤੇ ਫਿਰ ਇਸੇ ਦੌਰਾਨ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਲੋਕ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ, ਜਿਸ ਨੂੰ ਦੇਖ ਕੇ ਚਾਰੇ ਪਾਸੇ ਚੀਕ ਚਿਹਾੜਾ ਮਚ ਜਾਂਦਾ ਹੈ। ਮਹਿਲਾਵਾਂ ਬਚਾਉਣ ਨੂੰ ਅੱਗੇ ਆਉਂਦੀਆਂ ਨੇ, ਪਰ ਉਹ ਵੀ ਕੁਝ ਨਹੀਂ ਕਰ ਪਾਉਂਦੀਆਂ ਤੇ ਇਸ ਵਿਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਤੇ ਪਰਿਵਾਰ ਨੇ ਕੀ ਕੁਝ ਇਲਜ਼ਾਮ ਲਾਏ, ਉਹ ਵੀ ਤੁਸੀਂ ਸੁਣੋ।
ਕੱਲ ਪਤਾ ਹੀ ਨਹੀਂ ਕੋਈ, ਮੈਂ ਤਾਂ ਬਾਜ਼ਾਰ ਗਿਆ ਹੋਇਆ ਸੀ, ਘਰੇ ਆਏ ਡੈਡੀ ਦਾ ਫੋਨ ਆਇਆ ਵੀ ਪ- ਪੁੱਤ ਘਰੇ ਆਈ, ਤੇਲ ਪਵਾਉਣ ਗਿਆ ਇੰਡੀਅਨ ਪੰਪ ਤੇ।
ਅੱਛਾ ਜੀ।
ਤੇ ਡੈਡੀ ਕਹਿੰਦੇ ਘਰੇ ਆ ਪੁੱਤ, ਦਾ ਕਰਨ ਨਿਹੰਗ ਦੇ
ਹਾਂਜੀ।
ਦਸ ਬਾਰਾਂ ਜਣੇ ਉਹ ਆਏ ਆ ਘਰੇ। ਮੈਂ ਕਿਹਾ ਕੋਈ ਨੀ, ਚਾਹ ਪਾਣੀ ਪਿਆਓ ਇਹਨਾਂ ਨੂੰ ਪਾ ਕੇ ਘਰੇ।
ਅੱਛਾ ਜੀ, ਤੇ ਹੈਗੇ ਕੌਣ ਸੀ ਉਹ ਲੋਕ?
ਹਾਂਜੀ, ਪਰਮ- ਪਰਮਿੰਦਰ ਸਿੰਘ ਬਲਟੋਏ ਦਾ ਕੋਈ, ਪਰਮਿੰਦਰ ਸਿੰਘ ਮਜਬੀ ਸਿੱਖਾਂ ਦਾ ਬਲਟੋਏ ਦਾ, ਤੇ ਪਰ ਰਹਿੰਦਾ ਹੁਣ ਗੋਇੰਦਵਾਲ ਡੇਰੇ ਤੇ ਕਬਜ਼ਾ ਕੀਤਾ ਹੋਇਆ ਕਿਸੇ ਨੇ।
ਇਹ ਲੋਕ ਹੈਗੇ ਪਰਮਿੰਦਰ ਸਿੰਘ ਕਿੱਥੇ ਦਾ ਰਹਿਣ ਵਾਲਾ ਜੀ? ਕਾਰਨ ਕੀ ਸੀ?
ਕਾਰਨ ਪਤਾ ਹੀ ਨਹੀਂ ਆਪਾਂ ਨੂੰ ਕੀ ਹੈ। ਉਹ ਕਹਿੰਦੇ ਫਿਰੌਤੀ ਮੰਗਦਾ ਹੀ ਪਏ ਦੋ ਲੱਖ ਰੁਪਏ।
ਕਿੰਨੇ ਪੈਸੇ ਮੰਗਦਾ ਸੀ? ਕਿਉਂ?
ਕੀ ਪਤਾ ਕਿਹੜੀ ਗੱਲ।
ਕੋਈ ਪਹਿਲੇ ਵੀ ਪੈਸਿਆਂ ਦਾ ਕੋਈ ਲੈਣ ਦੇਣ?
ਪਹਿਲਾਂ ਦੇ ਦਿੱਤੇ ਹੋਏ, ਜਿੰਨੇ ਪੈਸੇ ਪਾਏ ਆਪਾਂ ਨੂੰ, ਆਪਾਂ ਉਹਨੇ ਦੇ ਦਿੱਤੇ ਹੋਏ। ਅਸੀਂ ਉਹਦੇ ਸਬੂਤ ਵੀ ਦੇ ਗਏ, ਬਾਬਾ ਜੀ ਅਸੀਂ ਪੈਸੇ ਦੇ ਦਿੱਤੇ ਹੋਏ ਆ। ਤੇ ਬਾਅਦ ਅੱਜ ਘਰੇ ਆ ਕੇ ਗੱਲ ਪਿਆ, ਕਹਿੰਦਾ ਮੈਂ ਮਾਰ ਹੀ ਦੇਣਾ ਤੁਹਾਨੂੰ ਸਾਰਿਆਂ ਨੂੰ।
ਅੱਜ ਘਰ ਆ ਗਏ ਸੀ?
ਮੈਂ ਬਾਬਾ ਜੀ ਸਾਡੇ ਕੋਲ ਨਹੀਂ ਹੈਗਾ, ਪੈਸੇ ਤੁਹਾਨੂੰ ਕਿੱਥੋਂ ਦਈਏ? ਮੈਂ ਬਾਅਦ ਚੋਂ ਆਇਆ ਤੇ ਹੁੰਦਾ ਗੱਲ ਪੈਂਦਾ ਘਰੇ ਗਾਲਾਂ ਗੂਲਾਂ ਕੱਢਦਾ ਪਿਆ, ਬਾਰਾਂ ਤੇਰਾਂ ਜਣੇ।
ਬਾਰਾਂ ਬਾਰਾਂ ਤੇਰਾਂ ਜਣੇ ਸੀ? ਸਾਰੇ ਨਿਹੰਗ ਬਾਣੇ ਚ ਸੀ?
ਸਾਰੇ ਨਿਹੰਗ ਬਣ ਗਏ ਭਾਈ ਜੀ ਸਿੱਖਾਂ ਦੇ ਸਾਰੇ ਤਲਵਾਰਾਂ ਕੱਢਦੀਆਂ ਉਹਨਾਂ ਨੇ, ਨਾਲ ਹੀ ਤਿੰਨ ਤਲਵਾਰਾਂ ਮਾਰੀਆਂ। ਵੇਖੋ ਡੈਡੀ ਦਾ ਗੁੱਟ ਵੜਦਾ ਪਿਤਾ ਜੀ ਮੇਰੇ।
ਤੇ ਸਾਡੇ ਪਿਤਾ ਜੀ ਦੇ ਬਾਤ ਆਪਾਂ ਪੱਧਰੀ ਹੋ ਗਈ ਯਾਰ।
ਤਾਂ ਇਹ ਤਾਂ ਹੋਈ ਪਰਿਵਾਰ ਦੀ ਗੱਲ, ਤੇ ਉਧਰ ਹੀ ਪੁਲਿਸ ਇਸ ਬਾਰੇ ਕੀ ਕਹਿ ਰਹੀ ਹੈ, ਉਹ ਵੀ ਜ਼ਰਾ ਸੁਣ ਲੈਂਦੇ ਹਾਂ।
ਪੁਰੀ ਜੀ ਆ, ਇਹ ਵਾਰਡ ਨੰਬਰ ਛੇ ਪੱਟੀ ਦੇ ਰਹਿਣ ਵਾਲੇ ਆ। ਇਹਨਾਂ ਨੇ ਕੋਈ ਕਰੀਬ ਕਿਸੇ ਅ, ਵਿਅਕਤੀ ਜੋ ਕਿ ਜੰਡਿਆਲੇ ਦਾ ਰਹਿਣ ਵਾਲਾ ਸੀ, ਉਹਦੇ ਕੋਲ ਕਰੀਬ ਦੋ ਲੱਖ ਰੁਪਏ ਲੈਣੇ ਸੀ, ਜੋ ਕਿ ਉਹ ਉਸ ਆਦਮੀ ਨੇ ਕਿਸੇ ਥਰਡ ਪਰਸਨ ਰਾਹੀਂ ਪੌਣੇ ਦੋ ਲੱਖ ਰੁਪਏ, ਕਰੀਬ ਇੱਕ ਪਝੱਤਰ ਦੇ ਕਰੀਬ ਜਿਹੜਾ ਸੀ, ਉਹਨੂੰ ਗੂਗਲ ਪੇ ਕਰ ਦਿੱਤੇ, ਗੂਗਲ ਪੇ ਟ੍ਰਾਂਸਫਰ ਕਰ ਦਿੱਤੇ। ਇਹ ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਜੋ ਕਿ nihag singh ਦੇ ਬਾਣੇ 'ਚ ਹੀ, ਨਾਲ ਇਹਦੇ ਅ, ਨਿਸ਼ਾਨ ਸਿੰਘ ਸੀ। ਇਹ ਰਹਿਣ ਵਾਲੇ ਤੇ ਵਲਟੋਹੇ ਦੇ ਤੇ ਹੁਣ ਇਸ ਵੇਲੇ ਜਿਹੜੇ ਗੋਇੰਦਵਾਲ ਰਹਿੰਦੇ ਆ। ਇਨ ਇਹਨਾਂ ਦੇ ਕਹਿਣ ਮੁਤਾਬਕ ਇਹ ਸੀ ਵੀ ਉਹਦੇ ਅਕਾਊਂਟ ਵਿੱਚ ਜਿਹੜਾ ਇੱਕ ਲੱਖ ਪਝੱਤਰ ਹਜ਼ਾਰ ਹੈ ਗਲਤ ਟ੍ਰਾਂਸਫਰ ਹੋਇਆ, ਇਹ ਪੈਸੇ ਜਿਹੜੇ ਮੇਰੇ ਅਕਾਊਂਟ 'ਚ ਟ੍ਰਾਂਸਫਰ ਹੋਣੇ ਚਾਹੀਦੇ ਸੀ, ਜਿਸ ਕਰਕੇ ਇਹਨਾਂ ਦਾ ਜਿਹੜਾ ਇੱਕ ਦੋ ਦਿਨ ਤੋਂ ਟੈਲੀਫੋਨਿਕਲੀ ਵੀ ਔਰ ਅਦਰਵਾਈਜ਼ ਵੀ ਇਹਨਾਂ ਦਾ ਗੱਲਬਾਤ ਚੱਲ ਰਹੀ ਸੀ ਵੀ ਉਹ ਪੈਸੇ ਜਿਹੜੇ ਸਾਡੇ ਅਕਾਊਂਟ 'ਚ ਵਾਪਸ ਕੀਤੇ ਜਾਣ। ਅੱਜ ਉਹ ਅ, ਜਿਹੜੇ ਪਰਮਿੰਦਰ ਸਿੰਘ ਹੋਣੀ ਹੀ ਪਹਿਲਾਂ ਇਹਨਾਂ ਦੇ ਘਰ ਆਏ ਆ, ਘਰ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਆ, ਫਿਰ ਇਹਨਾਂ ਦੀ ਕਿਸੇ ਗੱਲੋਂ ਜਿਹੜਾ ਉਹ ਤਕਰਾਰ ਵੱਧ ਗਿਆ। ਤਕਰਾਰ ਵਧਣ 'ਤੇ ਜਿਹੜਾ ਆ ਉਹ ਉਹਨੇ ਪਰਮਿੰਦਰ ਸਿੰਘ ਨੇ ਆਪਣੇ ਦਸਤੀ ਜਿਹੜੀ ਕਿਰਪਾਨ ਹੈ ਉਹਦੇ ਨਾਲ ਇਹਦੇ ਗੁੱਟ 'ਤੇ ਵਾਰ ਕੀਤਾ, ਜਿਹਦੇ ਨਾਲ ਓਵਰ ਬਲੀਡਿੰਗ ਹੋਣ ਕਰਕੇ ਸਿਵਲ ਹਸਪਤਾਲ ਪੱਟੀ ਵਿਖੇ ਉਹਦੀ ਮੌਤ ਹੋ ਗਈ ਹੈ। ਜੋ ਉਹਦੇ ਕਜ਼ਨ ਭਤੀਜੇ ਦਾ ਬਿਆਨ ਲਿਖ ਕੇ ਜਿਹੜੀ ਅਸੀਂ ਲੋੜੀਂਦੀ ਕਾਰਵਾਈ ਕਰ ਰਹੇ ਹਾਂ। ਜਿਹੜੇ ਦੋਸ਼ੀ ਆ, ਇਨੋਵਾ ਗੱਡੀ ਵਿੱਚ ਆਏ ਸੀ, ਕੋਈ ਸਿਲਵਰ ਕਲਰ ਦੀ, ਜਿਹਦੇ ਉੱਤੇ ਕੋਈ ਸਿੰਘਾਂ ਦੀ ਫੌਜ ਕਰਕੇ ਲਿਖਿਆ ਹੋਇਆ ਸੀ। ਉਹਨੂੰ ਰਾਊਂਡ ਅਪ ਕਰਨ ਲਈ ਅਸੀਂ ਅੰਮ੍ਰਿਤਸਰ ਤੇ ਹੋਰ ਅਦਰਵਾਈਜ਼ ਜਿਹੜੀਆਂ ਟੀਮਾਂ ਜਿਹੜੀਆਂ ਭੇਜੀਆਂ, ਜਲਦੀ ਇਹਨਾਂ ਨੂੰ ਅਰੈਸਟ ਕਰ ਲਾਂਗੇ।
ਇਹ ਕਿਹੜੇ ਜਥੇਬੰਦੀ ਤੋਂ ਅਸੀਂ ਹੁਣ ਤੱਕ ਪਤਾ ਲੱਗਾ?
ਨਹੀਂ, ਜਥੇਬੰਦੀ ਨਹੀਂ, ਇਹ ਗੁਰ ਰਹਿਣ ਵਾਲੇ ਜਿਹੜੇ ਗੋਇੰਦਵਾਲ ਦੇ ਲ- ਜੇਲ੍ਹ ਦੇ ਲਾਗੇ ਕੋਈ ਗੁਰਦੁਆਰਾ ਸਾਹਿਬ ਆ, ਉੱਥੇ ਰਹਿੰਦੇ ਆ। ਜਿਹੜਾ ਪਰਮਿੰਦਰ ਸਿੰਘ ਨਿਹੰਗ ਔਰ ਨਿਸ਼ਾਨ ਸਿੰਘ ਜਿਹੜੇ ਦੋਨੇ ਆਏ ਸੀ।
ਉਸ ਗੁਰਦੁਆਰਾ ਸਾਹਿਬ 'ਚ ਰਹਿੰਦੇ ਨੇ?
ਹਾਂਜੀ ਹਾਂਜੀ।
ਅੱਛਾ ਜੀ।
ਗੁਰਦੁਆਰਾ ਸਾਹਿਬ 'ਚ ਬੇਸਿਕਲੀ ਇਹ ਬਲਟੋਏ ਦੇ ਰਹਿਣ ਵਾਲੇ ਆ।
ਅੱਛਾ।
ਕੋਈ ਪੈਸੇ ਦਾ ਲੈਣ ਦੇਣ ਹੈ ਇਹਨਾਂ ਦਾ ਬੇਸਿਕਲੀ, ਅਦਰਵਾਈਜ਼ ਕੋਈ ਹੋਰ ਕੋਈ ਮੈਟਰ ਨਹੀਂ।
ਕੀ ਕੀ ਕਿਹਦਾ ਕਿਸ ਨਾਲ ਅ, ਪੈਸਾ ਲੈਣ ਦੇਣ?
ਪੈਸੇ ਦਾ ਕੋਈ ਗਲਤ ਟ੍ਰਾਂਜੈਕਸ਼ਨ ਹੋਈ ਹੈ, ਗੂਗਲ ਪੇ ਗਲਤ ਟ੍ਰਾਂਜੈਕਸ਼ਨ ਹੋਈ ਹੈ।
ਕਿਹਨਾਂ ਵੱਲੋਂ ਕਿਹਨਾਂ ਵੱਲੋਂ ਗਲਤ ਟ੍ਰਾਂਜੈਕਸ਼ਨ ਹੋਈ ਹੈ? ਨਿਹੰਗਾਂ ਵੱਲੋਂ?
ਨੋ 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 ਨੋ, ਜਿਹੜੇ ਸ਼ਮੀ ਪੁਰੀ ਜੀ ਆ, ਉਹਨਾਂ ਨੇ ਪੈਸੇ ਜਿਸ ਬੰਦੇ ਦੇ ਲੈਣੇ ਸੀ ਉਹਦੇ ਕੋਲ ਗਲਤ, ਉਹਨਾਂ ਦੇ ਕਹਿਣ ਮੁਤਾਬਕ ਆ, ਉਹ ਤਾਂ ਹੁਣ ਅਕਾਊਂਟਸ ਦੇਖਾਂਗੇ ਵੀ ਗਲਤ ਟ੍ਰਾਂਸਫਰ ਹੋਏ ਜਾਂ ਨਹੀਂ ਹੋਏ।
ਹਾਂਜੀ। ਓਕੇ।
ਇਹਨਾਂ ਦਾ ਇਸੇ ਗੱਲੋਂ ਜਿਹੜਾ ਸੀ ਉਹ ਤਕਰਾਰ ਚੱਲ ਰਿਹਾ ਸੀ।
ਕਿੰਨੀ ਏਜ ਸੀ ਸ਼ੰਮੀ ਦੀ ਤੇ ਉਹਨਾਂ ਦੇ ਬੇਟੇ ਦੀ?
ਕਿ ਪਚਵੰਜਾ ਤੋਂ ਸੱਠ ਦੇ ਕਰੀਬ ਸੀ।
ਤੇ ਜਿਹੜਾ ਬੇਟਾ ਜਿਹੜਾ ਇੰਜਰਡ ਹੈ, ਉਹਦੀ ਕਿੰਨੀ ਉਮਰ ਹੈ?
ਇੰਜਰਡ ਪੈਂਤੀ ਦੇ ਕਰੀਬ ਹੋਊ।
ਕੀ ਕੰਮ ਕੀ ਕਰਦੇ ਨੇ?
ਕਰਿਆਨਾ ਸਟੋਰ ਹੈ ਇਹਨਾਂ ਦਾ।
ਤਾਂ ਪੰਜਾਬ 'ਚ ਨਿਹੰਗ ਸਿੰਘਾਂ ਦੇ ਬਾਣੇ 'ਚ ਇਸ ਤਰ੍ਹਾਂ ਸ਼ਰੇਆਮ ਕਤਲ ਕਰਨ ਦੇ ਮਾਮਲੇ ਵੱਧਦੇ ਜਾ ਰਹੇ ਨੇ। ਸਾਨੂੰ ਸਾਰਿਆਂ ਨੂੰ ਇਸ ਬਾਰੇ ਸੋਚਣ ਦੀ ਲੋੜ ਹੈ ਕਿ ਸਾਡਾ ਪੰਜਾਬ ਇੱਕ ਦੂਜੇ ਦਾ ਸਾਥ ਦੇਣ ਵਾਲਾ ਅੱਜ ਇੱਕ ਦੂਜੇ ਦੇ ਖੂਨ ਦਾ ਪਿਆਸਾ ਕਿਉਂ ਹੋ ਰਿਹਾ ਹੈ, ਤੇ ਪੁਲਿਸ ਤੇ ਸਰਕਾਰ ਨੂੰ ਵੀ ਇਸ ਚੀਜ਼ਾਂ ਤੇ ਸਖਤੀ ਕਰਨੀ ਚਾਹੀਦੀ ਹੈ ਤੇ ਜ਼ਰੂਰਤ ਹੈ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਕਾਬੂ ਪਾਉਣ ਦੀ ਤੇ ਇਸ ਦੇ ਵਿੱਚ ਧਰਮ ਪ੍ਰਚਾਰਕਾਂ ਨੂੰ ਵੀ ਵਿੱਚ ਆਉਣਾ ਚਾਹੀਦਾ ਹੈ। ਕਿਉਂ ਇਸ ਤਰ੍ਹਾਂ ਦੇ ਇਲਜ਼ਾਮ ਇੱਕ ਸੱਚੇ ਤੇ ਪਵਿੱਤਰ ਬਾਣੇ ਦੇ ਉੱਤੇ ਲੱਗਦੇ ਆ ਰਹੇ ਨੇ? ਕਿਉਂ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਸ ਤਰ੍ਹਾਂ ਲੋਕ ਸ਼ਰੇਆਮ ਇੱਕ ਦੂਜੇ ਤੇ ਹਮਲੇ ਕਰ ਰਹੇ ਨੇ ਤੇ ਜਾਨਲੇਵਾ ਹਮਲੇ ਕਰ ਰਹੇ ਨੇ, ਜਿਸ ਦੇ ਵਿੱਚ ਕਈ ਪਰਿਵਾਰ ਉਜੜਦੇ ਹੋਏ ਨਜ਼ਰ ਆ ਰਹੇ ਨੇ? ਤੇ ਲੋੜ ਹੈ ਇੱਥੇ ਸੋਚਣ ਦੀ। Crime Chart ਦੀ ਇਸ ਸਟੋਰੀ ਬਾਰੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।